ਨਮਸਕਾਰ ਜੀ, welcome Samana Today news. Samana ਦੇ ਵਾਰਡ ਨੰਬਰ ਬਾਰਾਂ ਦੇ ਵੋਟਰ ਆਪਣੀ ਨਵੀਆਂ ਵੋਟਾਂ ਬਣਵਾ ਸਕਦੇ ਹਨ ਅਤੇ ਮਰੇ ਹੋਏ ਮਰਦ ਔਰਤਾਂ ਦੀਆਂ ਵੋਟਾਂ ਕਟਾ ਸਕਦੇ ਹਨ। ਵਾਰਡ ਨੰਬਰ ਅੱਠ ਦਾ ਮਾਮਲਾ ਹਾਈ ਕੋਰਟ ਵਿੱਚ ਹੈ। ਉਸ ਦੀ ਸੂਚਨਾ ਜਦੋਂ ਹਾਈ ਕੋਰਟ ਦੇਵੇਗਾ, ਜਦ ਤੱਕ VOTING ਨਹੀਂ ਹੋਏਗੀ। ਅੱਜ ਐਸਡੀਐਮ ਤਰਸੇਮ ਕੁਮਾਰ ਅਤੇ ਕਾਰਜ ਸੁਧਾਰਕ ਅਫਸਰ ਬਰਿੰਦਰ ਸਿੰਘ ਵੱਲੋਂ ਇਸ ਬਾਰੇ ਜਾਣਕਾਰੀ ਦਿੱਤੀ ਗਈ। ਵਾਰਡ ਨੰਬਰ ਬਾਰਾਂ ਦੇ ਵੋਟਰ ਵੀਹ ਨਵੰਬਰ ਅਤੇ ਇੱਕੀ ਨਵੰਬਰ ਤੱਕ ਵਾਰਡ ਵਿੱਚ ਕੈਂਪ ਲਗਾਏ ਜਾਣਗੇ ਅਤੇ ਪੱਚੀ ਨਵੰਬਰ ਤੱਕ ਨਗਰ ਕੌਂਸਲ ਵਿੱਚ ਆਪਣੀਆਂ ਵੋਟਾਂ ਬਣਵਾ ਸਕਦੇ ਹਨ ਜਾਂ ਕਟਵਾ ਸਕਦੇ ਹਨ। ਜਲਦੀ ਵਾਰਡ ਨੰਬਰ ਬਾਰਾਂ ਦੀ VOTING ਹੋਣ ਹੋਣ ਜਾ ਰਹੀ ਹੈ। ਵਾਰਡ ਦੇ ਕੌਂਸਲਰ ਸਤਪਾਲ ਨਾਹਰ ਦੀ ਮੌਤ ਹੋਣ ਤੋਂ ਬਾਅਦ VOTING ਹੋਵੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਵਾਰਡ ਹੈ ਜੀ, ਇੱਥੋਂ ਦੀ ਜਿਹੜੀ ਇਲੈਕਸ਼ਨ ਪੈਂਡਿੰਗ ਹੈਗੀ ਆ ਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਵੋਟਾਂ ਦੀ ਅ, ਜਿਹੜੀ ਵੋਟਰ ਸੂਚੀ ਹੈ, ਉਹਦੀ ਸਰਸਰੀ ਸੁਧਾਈ ਚੱਲ ਰਹੀ ਹੈ। ਉਹਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਵਾਰਡ ਨੰਬਰ ਬਾਰਾਂ ਦੇ ਵਿੱਚ ਜਿਸ ਦੀ ਵੋਟ ਬਣਨੋਂ ਰਹਿੰਦੀ ਹੈ, ਤਾਂ ਉਹ ਬੀ ਐਲ ਓ ਨਾਲ ਸੰਪਰਕ ਕਰ ਲੇ, ਈਓ ਦਫ਼ਤਰ ਨਾਲ ਸੰਪਰਕ ਕਰ ਲੇ, ਅ, ਜਿਹੜੇ ਆਪਦੇ ਦਸਤਾਵੇਜ਼ ਲਾ ਕੇ ਫਾਰਮ ਭਰ ਕੇ ਦੇ ਦੇ। ਜੇ ਕੋਈ ਵਿਅਕਤੀ ਕਿਸੇ ਦੀ ਡੈਥ ਹੋ ਗਈ ਤਾਂ ਉਹ ਵੋਟ ਕਟਾਉਣ ਲਈ ਵੀ ਜਿਹੜਾ ਹੈ ਬੀ ਐਲ ਓ ਤੱਕ ਪਹੁੰਚ ਕਰ ਲਵੇ ਜੀ। ਕਿਸੇ ਕੋਈ ਦਰੁਸਤੀ ਕਰਾਉਣੀ ਹੈ ਤਾਂ ਉਹ ਕਰਵਾ ਲਏ। ਦੋ ਕੈਂਪ ਵੀ ਲੱਗੇ ਲਾਏ ਜਾ ਰਹੇ ਨੇ ਅੱਜ, ਇੱਕ ਵੀਹ ਤਰੀਕ ਨੂੰ ਹੈ ਤੇ ਇੱਕ ਕੱਲ੍ਹ ਨੂੰ ਹੈਗਾ ਜੀ। ਤੇ ਮੇਰੀ ਜਿਹੜੀ ਟੀਮ ਹੈਗੀ ਆ, ਈਓ ਸਾਹਿਬ ਨੇ, ਅ, ਇਹਨਾਂ ਨੇ ਜਿਹੜੇ ਪੂਰੇ ਪ੍ਰਬੰਧ ਕੀਤੇ ਹੋਏ ਨੇ। ਜਦੋਂ ਵੀ ਸਰਕਾਰ ਜਿਹੜੀ ਡਿਕਲੇਅਰ ਕਰੇਗੀ ਜੀ ਡੇਟ, ਤੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਜੀ।
ਇਹ ਕਦੋਂ ਤੱਕ ਪੂਰਾ ਕਰਨਾ ਪ੍ਰੋਸੈਸ ਜੀ?
ਇਹ ਵੀ ਪੱਚੀ ਤਰੀਕ ਤੱਕ ਸਾਨੂੰ ਅ, ਦੇ ਸਕਦੇ ਨੇ ਤੇ ਫਾਈਨਲ ਪਬਲੀਕੇਸ਼ਨ ਜਿਹੜੀ ਹੈ ਸੱਤ ਬਾਰਾਂ ਨੂੰ ਹੈਗੀ ਹੈ ਜੀ। ਤੇ ਮੈਂ ਅਪੀਲ ਕਰਦਾ ਵਾਰਡ ਨੰਬਰ ਬਾਰਾਂ ਦੇ ਜਿਹੜੇ ਅ, ਵਸਿੰਦੇ ਨੇ, ਵਸਨੀਕ ਨੇ, ਵੀ ਜਿਹੜਾ ਲੋਕਤੰਤਰ ਦੇ ਵਿੱਚ ਵੋਟ ਦਾ ਬਹੁਤ ਬਹੁਤ ਵੋਟ ਦੀ ਬਹੁਤ ਵੱਡੀ ਅਹਿਮੀਅਤ ਹੈਗੀ ਹੈ ਤੇ ਕੋਈ ਵੀ ਵਿਅਕਤੀ ਜਿਹੜਾ ਹੈਗਾ ਉਹ ਰਹਿ ਨਾ ਜਾਵੇ ਵੋਟ ਬਣਨੋਂ ਤੇ ਆਪਣੇ ਜਿਹੜੀ ਵੋਟ ਬਣਾ ਕੇ ਆਪਣੇ ਹੱਕ ਦੀ ਜਿਹੜੀ ਵਰਤੋਂ ਕਰਨ, ਤਾਂ ਹੀ ਅੱਛੇ ਲੋਕ ਚੁਣ ਕੇ ਅੱਗੇ ਆਉਣਗੇ ਜੀ।
ਇੱਕ ਅੱਠ ਨੰਬਰ ਵਾਰਡ ਦੀ ਕੋਈ ਨੋਟਿਸ ਜਾਰੀ ਹੋਈ ਕਿ ਨਹੀਂ ਹੋਈ ਜੀ?
ਅਜੇ ਉਹਦਾ ਨਾ ਸ- ਮਾਮਲਾ ਸਬ ਜੁਡਿਸ ਹੈ ਜੀ, ਮਾਨਯੋਗ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈਗਾ ਤੇ ਜਦੋਂ ਜਿਸ ਤਰ੍ਹਾਂ ਵੀ ਫੈਸਲਾ ਆਏਗਾ, ਉਹਦੇ ਮੁਤਾਬਕ ਕਾਰਵਾਈ ਅਸੀਂ ਕਰਾਂਗੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ।
ਇਹ ਜਿਹੜੇ ਨਗਰ ਕੌਂਸਲ ਦੇ ਏਰੀਆ ਹੈ, ਕਿਆ ਨੰਬਰ ਵਾਰਡ 'ਚ ਇਲੈਕਸ਼ਨ ਹੋ ਰਹੀ ਹੈ ਔਰ ਨਗਰ ਕੌਂਸਲ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਹੈ?
ਬਾਰਾਂ ਬਾਰਾਂ ਨੰਬਰ ਹਾਂ, ਤਿਆਰੀ ਪੂਰੀ ਹੈ। ਇਲੈਕਟੋਰਲ ਰੋਲ ਸਾਡੇ ਬਣ ਚੁੱਕੇ ਸੀਗੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਬਣੇ ਸੀਗੇ। ਅਸੀਂ ਉਸ 'ਤੇ ਰਿਵੀਜ਼ਨ ਵਾਸਤੇ ਅਸੀਂ ਡਿਸਪਲੇ ਕੀਤੀ ਹੋਈ ਹੈ ਇਲੈਕਟੋਰਲ ਰੋਲ ਦੀ ਕਾਪੀ ਆਫਿਸ 'ਚ, ਤੁਸੀਂ ਦੇਖ ਸਕਦੇ ਹੋ। ਜਿਨ੍ਹਾਂ ਨੇ ਕੋਈ ਓਬਜੈਕਸ਼ਨ ਲੈਣਾ ਹੈ, ਦੇਣਾ ਹੈ, ਉਹ ਪੱਚੀ ਤਰੀਕ ਤੱਕ ਸਾਨੂੰ ਦੇ ਸਕਦੇ, ਜੋ ਸ਼ਡਿਊਲ ਸਾਡਾ ਜਾਰੀ ਹੋਇਆ ਹੋਇਆ। ਤੇ ਇਸ 'ਚ ਅਸੀਂ ਸਪੈਸ਼ਲ ਕੈਂਪ ਵੀ ਲਾਉਣ ਜਾ ਰਹੇ ਹਾਂ ਦੋ ਦਿਨ ਇਸ ਵਾਰਡ 'ਚ ਅਸੀਂ ਵੀਹ ਤੇ ਇੱਕੀ ਨੂੰ। ਜੇ ਕੋਈ ਵੋਟ ਬਣਾਉਣਾ ਚਾਹੁੰਦਾ ਹੈ, ਜੇ ਕੋਈ ਬਜ਼ੁਰਗ ਕਿਸੇ ਦੀ ਡੈਥ ਹੋ ਗਈ, ਉਹ ਬੀ ਐਲ ਓ ਨਾਲ ਕੰਟੈਕਟ ਕਰ ਸਕਦਾ। ਜੇ ਕੋਈ ਨਵੀਂ ਵੋਟ ਬਣਾਉਣੀ ਹੈ, ਉਹ ਪ੍ਰੋਪਰ ਫਾਰਮ ਭਰ ਕੇ ਦੇ ਸਕਦਾ।
ਮੁਨਾਦੀ ਵੀ ਕਰਾ ਰਹੇ ਹੋ ਵਾਰਡ ਦੇ ਵਿੱਚ?
ਹਾਂ, ਮਨੈਦੀ ਆਲਰੇਡੀ ਹੋ ਚੁੱਕੀ ਜੀ, ਮਰਦੀ ਮਨੈਦੀ ਹੋ ਚੁੱਕੀ।
ਹੁਣ ਫਿਰ ਵੀ ਕਰਾਓਗੇ?
ਹਾਂ, ਹੁਣ ਵੀ ਕਰਾਊਂਗਾ ਜੀ, ਮਨੈਦੀ ਆਲਰੇਡੀ ਹੋ ਚੁੱਕੀ।
ਠੀਕ ਹੈ ਸਰ।